ਸਾਡੀਆਂ ਪਿੰਨੀਆਂ ਵੱਟ ਹੋ ਕੇ ਤਿਆਰ ਹੋ ਗਈਆਂ ਜੀ। 2500 ਵਾਲੀਆਂ ਜਿਹੜੀਆਂ 5 ਕਿਲੋ ਹੈ ਜੀ, ਬਹੁਤ ਵਧੀਆ ਟੌਪ ਦੀਆਂ ਪਿੰਨੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਅਸੀਂ ਫੇਰ ਅਲਸੀ ਦੀਆਂ ਪਿੰਨੀਆਂ ਬਣਾਉਣ ਲੱਗੇ ਆਂ। ਜਿਹੜੀਆਂ ਪਹਿਲਾਂ ਆਪਾਂ ਦੋ ਵਾਰੀ ਪਿੰਨੀਆਂ ਬਣਾਈਆਂ ਜੀ, ਉਹ ਸਾਡੀਆਂ ਪਿੰਨੀਆਂ ਪੂਰੀਆਂ ਵਿਕ ਚੁੱਕੀਆਂ। ਸੋ ਹੋਰ ਆਪ ਸੰਗਤਾਂ ਦੇ ਆਰਡਰ ਅਨੁਸਾਰ ਪਿੰਨੀਆਂ ਬਣਾਉਣ ਦੀ ਤਿਆਰੀ ਕਰਨ ਲੱਗਿਆ ਜੀ। ਆਪਾਂ ਪਾਵਾਂਗੇ ਜੀ, ਆ ਦੇਖੋ, ਅਮੁੱਲ ਦੇਸੀ ਘਿਓ, ਉੱਤਮ ਦਾ ਦੇਸੀ ਘਿਓ। ਤੇ ਇਹ ਹੁਣ ਆਪਾਂ ਵੇਰਕਾ ਦੀ ਪੇਟੀ ਵੀ ਲੈ ਕੇ ਆਏ ਆ ਜੀ, ਬਹੁਤ ਵਧੀਆ ਦੇਸੀ ਘਿਓ। ਤੇ ਨਾਲ ਪਾਵਾਂਗੇ ਜੀ ਅਲਸੀ ਦਾ ਤੇਲ। ਇਹ ਹੈਗੇ ਤਿਲ, ਅਲਸੀ, ਕਾਜੂ, ਸੂਜੀ, ਫੁੱਲ ਮਖਾਣੇ, ਪੰਜੀਰੀ ਵਾਲਾ ਗੂੰਦ, ਬਦਾਮ, ਦਾਖਾਂ, ਸੌਂਫ, ਅਜਵੈਣ, ਸੁੰਢ, ਮਗਜ, ਕਮਰਕਸ, ਅੰਬਾ ਹਲਦੀ ਅਤੇ ਗਿਰੀ ਬਰਾਦਾ ਅਤੇ ਕਣਕ ਦਾ ਆਟਾ ਜੀ। ਸੋ ਇਹ ਕੁੱਲ ਮਿਲਾ ਕੇ 19 ਚੀਜ਼ਾਂ ਜੀ। ਸੋ ਹਰ ਸਾਲ ਦੀ ਤਰ੍ਹਾਂ ਆਪਾਂ ਜਿਹੜੀਆਂ 19 ਚੀਜ਼ਾਂ ਵਾਲੀਆਂ ਪਿੰਨੀਆਂ ਬਣਾਉਂਦੇ ਆ ਜੀ, 550 ਦੀਆਂ ਇਸ ਟਾਈਮ ਕਿਲੋ ਹੈ ਜੀ ਅਤੇ 2500 ਦੀਆਂ 5 ਕਿਲੋ। ਸੋ ਆਓ ਪਿੰਨੀਆਂ ਬਣਾਉਣ ਦੀ ਆਪਾਂ ਤਿਆਰੀ ਕਰਨ ਲੱਗੇ ਆ। ਸੋ ਸਾਰੇ ਵੀਡੀਓ ਨਾਲ ਬਣੇ ਰਹੋ। ਵੀਡੀਓ ਨੂੰ
ਦੇਖ ਸਕਦੇ ਹੋ ਜੀ, ਸਾਡੀ ਕੜਾਹੀ ਭੱਠੀ ਤੇ ਚੜ੍ਹ ਚੁੱਕੀ ਹੈ ਅਤੇ ਸਾਡੀ ਅਲਸੀ ਭੁੰਨ ਹੋ ਰਹੀ ਹੈ ਜੀ। ਹਾਂਜੀ, ਇਹ ਸਾਡੀ ਸੌਂਫ ਅਤੇ ਜਵੈਣ ਭੁੱਜ ਰਹੀ ਹੈ ਜੀ। ਹਾਂਜੀ ਦੋਸਤੋ, ਇਹ ਸਾਡੇ ਤਿਲ ਭੁੱਜ ਰਹੇ ਜੀ ਹੁਣ। ਹਾਂਜੀ ਦੋਸਤੋ, ਸਾਡੇ ਤਿਲ ਭੁੱਜ ਰਹੇ, ਵਿੱਚ ਹੀ ਆਪਣੇ ਮਗਜ ਹੋ ਗਏ। ਦੋਸਤੋ, ਇਹ ਸਾਡੇ ਆ ਗਏ ਜੀ ਫੁੱਲ ਮਖਾਣੇ, ਭੁੱਜਣਗੇ ਜੀ ਹੁਣ। ਡਰਾਈ ਰੋਸਟਡ ਹੋ ਕੇ ਫਿਰ ਇਹਨਾਂ ਨੂੰ ਪੀਸਿਆ ਜਾਊਗਾ। ਕਮਰ ਕਸ ਭੁੱਜ ਰਹੀ ਹੈ ਜੀ। ਕਮਰ ਕਸ ਜਿਹੜੀ ਜੋੜਾਂ ਦੇ ਦਰਦ ਵਾਸਤੇ, ਕਮਰ ਦੇ ਦਰਦਾਂ ਵਾਸਤੇ ਵਧੀਆ ਹੁੰਦੀ ਹੈ, ਪੰਜੀਰੀ ਦੇ ਵਿੱਚ ਖਾਸ ਕਰਕੇ ਪਾਣੀ ਚਾਹੀਦੀ ਹੈ। ਹਾਂਜੀ ਦੋਸਤੋ, ਸਾਡੀ ਸੌਂਫ, ਜਵੈਣ, ਵਿੱਚ ਅਲਸੀ ਤੇ ਆਪਾਂ ਪੀਸਣ ਲੱਗੇ ਜੀ ਆਪਣੀ ਚੱਕੀ ਦੇ ਵਿੱਚ। ਇਹ ਸਾਡੇ ਮਖਾਣੇ ਪੀਸੀ ਜਾਣੇ ਜੀ। ਤੇ ਸਾਡੇ ਮਖਾਣੇ ਵੀ ਨਾਲ ਦੀ ਨਾਲ ਪੀਸੇ ਹੋਈ ਜਾਣੇ ਜੀ। ਇੱਧਰ ਸਾਡੀ ਅਲਸੀ, ਇਹ ਸਾਡੇ ਕਾਜੂ ਭੁੰਨ ਰਹੇ ਜੀ, ਕਾਜੂ।
ਸਾਡੇ ਜੀ ਭੁੰਨ ਹੋ ਰਹੇ ਹੁਣ ਦੇਸੀ ਘਿਓ ਦੇ ਵਿੱਚ ਬਦਾਮ। ਇਹ ਸਾਡੇ ਦੇਸੀ ਘਿਓ ਦੇ ਵਿੱਚ ਹੁਣ ਬਦਾਮ ਭੁੰਨ ਹੋ ਰਹੇ ਜੀ। ਹਾਂਜੀ, ਇਹ ਪੈਣ ਲੱਗੇ ਸਾਡਾ ਅਮੁੱਲ ਦਾ ਦੇਸੀ ਘਿਓ ਜੀ, ਕਾਓ ਘੀ। ਦੇਸੀ ਘਿਓ ਜੀ ਅਮੁੱਲ ਬ੍ਰਾਂਡ ਦਾ। ਇਹ ਉੱਤਮ ਦਾ ਦੇਸੀ ਘਿਓ। ਲਿਆਓ ਜੀ ਫੁੱਲ ਮਖਾਣੇ। ਇਹ ਹੈਗਾ ਸਾਡਾ ਜੀ ਪੰਜੀਰੀ ਗੂੰਦ। ਇਹ ਭੁੱਜ ਰਿਹਾ ਪੰਜੀਰੀ ਗੂੰਦ। ਕੱਢੋ ਜੀ, ਕੱਢੋ। ਹਾਂਜੀ, ਇਹ ਸਾਡੀਆਂ ਜੀ ਦੇਸੀ ਘਿਓ ਦੇ ਵਿੱਚ ਫਰਾਈ ਹੋ ਰਹੀਆਂ ਜੀ ਸੌਗੀਆਂ। ਇਹ ਦਾਖਾਂ ਦੇਸੀ ਘਿਓ ਦੇ ਵਿੱਚ ਫਰਾਈ ਹੋ ਰਹੀਆਂ ਜੀ। ਹਾਂਜੀ ਦੋਸਤੋ, ਸਾਡਾ ਕਣਕ ਦਾ ਆਟਾ ਭੁੱਜ ਰਿਹਾ ਜੀ। ਸਭ ਤੋਂ ਵੱਡੀ ਕਾਰੀਗਰੀ ਇਹ ਚੀਜ਼ ਵਿੱਚ ਹੈ। ਜੇ ਜ਼ਿਆਦਾ ਭੁੱਜ ਗਿਆ ਤਾਂ ਕੌੜਾ ਹੋ ਜਾਣਾ, ਕੱਚਾ ਰਹਿ ਗਿਆ ਤਾਂ ਪਿੰਨੀਆਂ ਸਵਾਦ ਖਰਾਬ ਹੋ ਜਾਣਾ। ਸੋ ਸਭ ਤੋਂ ਵੱਡੀ ਮਿਹਨਤ ਇਹਦੇ ਵਿੱਚ ਹੀ ਆ ਅਲਸੀ ਦੀਆਂ ਪਿੰਨੀਆਂ ਬਣਾਉਣ।
ਡਰਾਈ ਫਰੂਟ ਸਾਰਾ ਭੁੰਨ ਕੇ ਤਿਆਰ ਕਰਕੇ ਆਪਾਂ ਰੱਖਿਆ ਆ। ਅਤੇ ਇਹ ਹੈਗੇ ਆਪਣੇ ਜਿਹੜਾ ਜੋ ਵੀ ਸਮਾਨ ਹੈ, ਆਟਾ ਹੋ ਗਿਆ ਕਣਕ ਦਾ, ਵਿੱਚ ਸੂਜੀ ਹੋ ਗਈ ਅਤੇ ਇਹ ਹੈਗਾ ਆਪਣਾ ਅਲਸੀ ਦਾ ਆਟਾ। ਇਹ ਅਲਸੀ ਆਪਣੀ ਚੱਕੀ ਦੇ ਵਿੱਚ ਪੀਸ ਕੇ ਠੰਡੀ ਹੋ ਚੁੱਕੀ ਹੈ, ਇਹ ਪੀਸੀ ਹੋਈ ਹੈ। ਸਾਰਾ ਆਪਾਂ ਰਲਾਵਾਂਗੇ ਇਹਨੂੰ ਅਤੇ ਇਹਦੀਆਂ ਪਿੰਨੀਆਂ ਵੱਟਾਂਗੇ।
ਹਾਂਜੀ ਦੋਸਤੋ, ਰਾਤ ਦੇ 11 ਵੱਜ ਗਏ ਜੀ। ਪਿੰਨੀਆਂ ਵੱਟ ਹੋ ਕੇ ਤਿਆਰ ਹੋ ਗਈਆਂ ਜੀ। 2500 ਵਾਲੀਆਂ ਜਿਹੜੀਆਂ 5 ਕਿਲੋ ਹੈ ਜੀ, ਬਹੁਤ ਵਧੀਆ ਟੌਪ ਦੀਆਂ ਪਿੰਨੀਆਂ।
ਸ਼ੁੱਧ ਦੇਸੀ ਘਿਓ ਦੇ ਵਿੱਚ ਬਣੀਆਂ ਹੋਈਆਂ ਤੇ ਕੱਲ੍ਹ ਨੂੰ ਤੁਸੀਂ ਇਹ ਸਾਡੇ ਕੋਲੋਂ ਲੈ ਸਕਦੇ ਹੋ ਜੀ। ਜੀ, ਇਹ ਸਾਡੀਆਂ ਖਸਖਸ ਛੋਲਿਆਂ ਦੇ ਆਟੇ ਵਾਲੀਆਂ ਤੇ ਅਲਸੀ ਦੀਆਂ ਪਿੰਨੀਆਂ ਜੀ, ਜਿਹੜੀਆਂ 3500 ਦੀਆਂ 5 ਕਿਲੋ ਜੀ। ਆ ਦੇਖੋ, ਬਣ ਕੇ ਤਿਆਰ ਪਈਆਂ ਜੀ। ਘੱਟੋ ਘੱਟ 40-45 ਕਿਲੋ ਪਿੰਨੀਆਂ ਹੋਣਗੀਆਂ ਜੀ। ਇਹ ਹੈਗੀਆਂ ਜੀ ਖਸਖਸ, ਛੋਲਿਆਂ ਦਾ ਆਟਾ, ਅਲਸੀ ਅਤੇ ਐਕਸਟਰਾ ਡਰਾਈ ਫਰੂਟ ਪਾ ਕੇ ਪਿੰਨੀਆਂ ਬਣਾਈ ਦੀਆਂ ਜੀ। ਅਤੇ ਇਹਦੇ ਵਿੱਚ ਖੋਏ ਵਾਲੀਆਂ ਵੀ ਆਪਾਂ ਤਿਆਰ ਕਰਦੇ ਹਾਂ ਜੇ ਤੁਹਾਡਾ ਆਰਡਰ ਆਵੇ ਜੀ।